ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਜਮਾਤ ਚੌਥੀ ਦੀ ਪੰਜਾਬੀ-ਪਾਠ ਪੁਸਤਕ ਦਾ ਪਾਠ ਪਹਿਲੇ ਪ੍ਰਾਰਥਨਾ ਦਾ ਅਭਿਆਸ। ਇਸ ਵਿੱਚ ਪਹਿਲਾ ਭਾਗ ਹੈ ਪੜ੍ਹੋ ਅਤੇ ਸਮਝੋ। ਪਹਿਲਾ ਹੈਗਾ ਸਿਰਜਣਹਾਰੇ, ਸੰਸਾਰ ਨੂੰ ਬਣਾਉਣ ਵਾਲਾ ਕਰਤਾਰ। ਮਾਨਵਤਾ, ਮਨੁੱਖਤਾ। ਨਿਸ਼ਕਾਮ, ਉਹ ਕੰਮ ਜੋ ਫਲ ਦੀ ਇੱਛਾ ਤੋਂ ਬਿਨਾਂ ਕੀਤਾ ਜਾਵੇ। ਭਰੋਸਾ, ਵਿਸ਼ਵਾਸ। ਦੂਣ ਸਵਾਇਆ, ਬਹੁਤ ਜ਼ਿਆਦਾ। ਹਉਮੈ, ਹੰਕਾਰ। ਮੇਰ-ਤੇਰ, ਪੱਖਪਾਤ, ਵਿਤਕਰਾ। ਖੁਸ਼ਬੋਈ, ਸੁਗੰਧੀ। ਕਦਰ, ਮਹੱਤਤਾ ਜਾਂ ਕੀਮਤ। ਦੂਸਰੇ ਭਾਗ ਵਿੱਚ ਹੇਠ ਲਿਖੀਆਂ ਸਤਰਾਂ ਨੂੰ ਪੂਰਾ ਕਰੋ। ਊੜਾ, ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਆਧਾਰ। ਅਸੀਂ ਇਸ ਤੋਂ ਅਗਲੀਆਂ ਪੰਕਤੀਆਂ ਬਣਾਉਣੀਆਂ ਨੇ। ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਐੜਾ, ਤੂੰ ਦਾਤਾ ਹੈਂ ਸਭ ਦਾ ਮਾਲਕ, ਸਭ ਨੂੰ ਦੇਈਂ ਭਰੋਸਾ। ਹੁਣ ਅਸੀਂ ਇਸ ਤੋਂ ਅਗਲੀਆਂ, ਸਭ ਹੀ ਪਿਆਰਨ ਇੱਕ ਦੂਜੇ ਨੂੰ, ਮਨ ਵਿੱਚ ਰਹੇ ਨਾ ਰੋਸਾ। ਇਸ ਦਾ ਹੀ ਤੀਸਰਾ ਭਾਗ, ਇੱਕੋ ਜਿਹੇ ਤੁਕਾਂਤ ਵਾਲੇ ਸ਼ਬਦ ਲਿਖੋ। ਦਾਨ, ਦਾਨ ਤੋਂ ਅਸੀਂ ਅਗਲੇ ਤੁਕਾਂਤ ਵਾਲੇ ਅੱਖਰ ਬਣਾਉਣੇ ਨੇ। ਮਾਨ, ਸ਼ਾਨ, ਨਿਸ਼ਾਨ। ਇਸ ਤਰ੍ਹਾਂ ਹੀ ਨਿਸ਼ਕਾਮ, ਵਿਸ਼ਰਾਮ, ਬੇਨਾਮ, ਸ਼ਾਮ। ਇਸੇ ਤਰ੍ਹਾਂ ਹੀ ਅਸੀਂ ਅਗਲੇ ਦੋਵਾਂ ਦੇ ਵੀ ਤੁਕਾਂਤ ਵਾਲੇ ਅੱਖਰ ਬਣਾ ਲਏ। ਅੱਗੇ ਚੌਥਾ ਭਾਗ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਦਾਨ, ਸਾਨੂੰ ਦਾਨ ਕਰਨਾ ਚਾਹੀਦਾ ਹੈ। ਐੜਾ ਮਹਾਨ, ਸਾਨੂੰ ਪੜ੍ਹ ਲਿਖ ਕੇ ਮਹਾਨ ਵਿਅਕਤੀ ਬਣਨਾ ਚਾਹੀਦਾ ਹੈ। ਈੜੀ ਭਾਗ, ਸਾਨੂੰ ਹਮੇਸ਼ਾ ਵੱਡਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਅਸੀਂ ਅਗਲੇ ਤਿੰਨਾਂ ਦੇ ਵੀ ਵਾਕਾਂ ਵਿੱਚ ਵਰਤੋਂ ਬਣਾ ਲਾਂਗੇ। ਅੱਗੇ ਭਾਗ ਪੰਜਵਾਂ, ਸੁੰਦਰ ਕਰਕੇ ਲਿਖੋ। ਸਾਨੂੰ ਆਹ ਜਿਹੜਾ ਦਿੱਤਾ ਹੋਇਆ ਹੈ, ਇਹਨੂੰ ਹੀ ਆਪਾਂ ਥੱਲੇ ਸੁੰਦਰ ਲਿਖਾਈ ਵਿੱਚ ਲਿਖਣਾ ਹੈ। ਧੰਨਵਾਦ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, please like, share and comment.